ਹਾਂਜੀ ਸਰ, ਅੱਜ ਅਨੰਦ ਕਾਰਜ ਹੋਏ ਨੇ ਹੀਰਾ ਮਹਿਲ ਵਿੱਚ। ਆਪਾਂ ਅਕਸਰ ਬਾਹਰ ਕਰਵਾਉਂਦੇ ਹਾਂ ਅਨੰਦ ਕਾਰਜ ਵਗੈਰਾ ਤੇ ਰਿਸੈਪਸ਼ਨ ਪਾਰਟੀਆਂ ਵੀ ਬਾਹਰ ਕਰਦੇ ਹਾਂ। ਤੁਹਾਨੂੰ ਕਿਵੇਂ ਦਾ ਫੀਲ ਹੋਇਆ ਤੁਹਾਡੇ ਆਪਣੇ ਨਾਭਾ ਸ਼ਹਿਰ 'ਚ ਹੀਰਾ ਮਹਿਲ ਵਿੱਚ ਪਹਿਲੀ ਵਾਰ ਕਰਕੇ ਜਿਹੜਾ ਸਿਸਟਮ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਅੱਜ ਮੇਰੇ ਬੇਟੇ ਦੀ ਮੈਰਿਜ ਹੈ। ਉਹਦਾ ਮਤਲਬ ਮਨ ਦਾ ਵਲਵਲਾ ਸੀ ਵੀ ਮੈਂ ਹੀਰਾ ਮਹਿਲ ਦੇ ਵਿੱਚ ਹੀ ਆਨੰਦ ਕਾਰਜ ਕਰਾਉਣੇ ਨੇ ਸਾਦੇ ਢੰਗ ਨਾਲ, ਟ੍ਰੈਡੀਸ਼ਨਲ ਪੁਰਾਣੇ ਪਰੰਪਰਾ।
ਕਿਵੇਂ ਦਾ ਲੱਗਿਆ ਜੀ, ਕਿਵੇਂ?
ਬਹੁਤ ਵਧੀਆ ਲੱਗਿਆ, ਸਭ ਲੋਕਾਂ ਨੇ ਪਸੰਦ ਕੀਤਾ ਹੈ। ਬਹੁਤ ਵਧੀਆ ਪ੍ਰੋਗਰਾਮ ਹੈ।
ਚਲੋ ਆਪਣੇ ਸ਼ਹਿਰ 'ਚ ਵਧੀਆ ਲੱਗਦਾ ਹੈ ਨਾ ਜੀ, ਆਪਾਂ ਬਾਹਰ ਜਾਂਦੇ ਹਾਂ, ਜਿਵੇਂ ਬਾਹਰ ਵੀ ਵੱਧ ਖਰਚਾ ਵੀ ਆ ਜਾਂਦਾ ਤੇ ਚਲੋ ਆਪਣੇ ਸ਼ਹਿਰ 'ਚ ਹੈ ਨਾ, ਆਪਣੇ ਸ਼ਹਿਰ 'ਚ ਮਿਲ ਜੇ, ਠੀਕ ਲੱਗਦਾ ਜਾਣੀ ਕਿ।
ਹਾਂਜੀ, ਨਹੀਂ, ਬਹੁਤ ਵਧੀਆ ਹੈ ਜੀ, ਬਹੁਤ ਵਧੀਆ, ਬੇਟੇ ਦੀ ਪਸੰਦ ਹੈ, ਬਹੁਤ ਵਧੀਆ।
ਅੱਛਾ, ਬੇਟੇ ਦੇ ਜਾਣੀ ਕਿ ਹੈਗਾ ਸੀਗਾ ਵੀ ਬੇਟੇ ਦਾ ਮਨ ਸੀਗਾ।
ਬੇਟੇ ਦਾ ਮਨ ਸੀਗਾ ਇਹ ਵੀ ਇੱਥੇ ਆਨੰਦ ਕਾਰਜ ਮੇਰੇ ਹੀਰਾ ਮਹਿਲ 'ਚ ਹੋਣੇ ਚਾਹੀਦੇ।
ਆਪਾਂ ਲੋਕਲ ਹੀ ਆ ਜਾਣੀ ਕਿ? ਆਪਾਂ ਹੀਰਾ ਮਹਿਲ 'ਚ ਹੀ।
ਹਾਂਜੀ, ਲੋਕਲ ਹੀ ਆ ਨਾਭੇ।
ਹਾਂਜੀ, ਅੱਜ ਹੀਰਾ ਮਹਿਲ ਦੇ ਵਿੱਚ ਆਨੰਦ ਕਾਰਜ ਹੋਏ ਨੇ, ਤੁਸੀਂ ਇਹਨਾਂ ਬਾਰੇ ਕੀ ਕਹੋਗੇ ਜੀ?
ਬਹੁਤ ਵਧੀਆ ਲੱਗਿਆ ਜੀ।
ਇਹ ਇੱਕ ਡਿਫਰੈਂਟ ਵਿਊ ਸੀਗਾ। ਲਾਈਕ ਜਿਵੇਂ ਨਾਰਮਲੀ ਆਪਾਂ ਕਰਦੇ ਹਾਂ ਰਿਜ਼ੋਰਟਸ ਜਾਂ ਆਪਾਂ ਕਿਤੇ ਹੋਟਲਸ ਵਗੈਰਾ ਦੇ ਵਿੱਚ, ਓਪਨ ਦੇ ਵਿੱਚ ਪਰਮਾਤਮਾ ਦੀ ਮਿਹਰ ਹੋਈ ਹੈ ਜਿਹੜੀ, ਉਹ ਇੱਕ ਅਲੱਗ ਹੀ ਨਜ਼ਾਰਾ ਸੀਗਾ। ਜਿਹੜਾ ਉਹ ਕੀਰਤਨ ਹੋਇਆ, ਮਤਲਬ ਕਿ ਇੱਕ ਅਲੱਗ ਕਨਸੈਪਟ ਸੀਗਾ ਇਹ, ਤੇ ਉਹ ਸਮਾਂ ਬਹੁਤ ਹੀ ਭਾਗਾਂ ਵਾਲਾ ਸੀਗਾ। ਤੇ ਅਸੀਂ ਬਹੁਤ ਖੁਸ਼ਨਸੀਬ ਸਮਝਦੇ ਹਾਂ ਕਿ ਮੇਰੇ ਦਿਓਰ ਦੇ ਆਨੰਦ ਕਾਰਜ ਹੀਰਾ ਮਹਿਲ ਦੇ ਵਿੱਚ ਹੋਏ ਔਰ ਬਹੁਤ ਹੀ ਪਵਿੱਤਰ ਸਥਾਨ ਤੇ ਹੋਏ।
ਆਪਾਂ ਹੀਰਾ ਮਹਿਲ 'ਚ ਹੀ ਆ ਲੋਕਲ ਕਿ ਕਿਤੇ ਜੀ?
ਹਾਂਜੀ ਜੀ, ਅਸੀਂ ਨਾਭੇ ਤੋਂ ਹੀ ਹਾਂ।
ਹਾਂਜੀ ਸਰ, ਅੱਜ ਹੀਰਾ ਮਹਿਲ 'ਚ ਤੁਹਾਨੂੰ ਆਨੰਦ ਕਾਰਜ ਕਰਾ ਕੇ ਕਿਵੇਂ ਦਾ ਫੀਲ ਹੋ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ ਪਹਿਲਾਂ ਸਾਰੇ ਮੇਰੇ ਪਰਿਵਾਰ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਜੋ ਕਿ ਮੈਨੂੰ ਅੱਜ ਇੰਨਾ ਵਧੀਆ ਮੌਕਾ ਮਿਲਿਆ ਕਿ ਜੋ ਮੈਂ ਮਹਾਰਾਜਾ ਹੀਰਾ ਸਿੰਘ ਜੀ ਦੇ ਪਰਿਵਾਰ ਦੇ ਵਿੱਚ ਤੇ ਉਹਨਾਂ ਦੇ ਮਹਿਲ ਦੇ ਵਿੱਚ ਆਨੰਦ ਕਾਰਜ ਕਰਵਾਏ। ਮੈਨੂੰ ਬਹੁਤ ਚੰਗਾ ਲੱਗਿਆ ਇੱਥੇ ਆਨੰਦ ਕਾਰਜ ਕਰਵਾ ਕੇ, ਪੁਰਾਣੇ ਵਿਰਸੇ ਨਾਲ ਜੁੜ ਕੇ।
ਤੁਹਾਡੇ ਫਾਦਰ ਸਾਹਿਬ ਨਾਲ ਗੱਲ ਹੋ ਰਹੀ ਸੀ ਕਿ ਮੇਰੇ ਲੜਕੇ ਨੂੰ ਇਹ ਬਹੁਤ ਉਹ ਸੀਗਾ ਵੀ ਮੈਂ ਹੀਰਾ ਮਹਿਲ 'ਚ ਹੈ ਨਾ ਆਨੰਦ ਕਾਰਜ ਕਰਾਵਾਂ, ਤੇ ਬਹੁਤ ਵਧੀਆ ਲੱਗ ਰਿਹਾ ਵੀ ਲੋਕ ਹੈ ਨਾ ਪੈਲਸਾਂ 'ਚ ਜਾਂਦੇ ਨੇ ਜਾਂ ਵਗੈਰਾ, ਕੀ ਕਹਿਣਾ ਚਾਹੋਗੇ?
ਦੇਖੋ, ਲੋਕ ਅੱਜ ਕੱਲ੍ਹ ਪੈਲਸਾਂ ਦੇ ਵਿੱਚ ਇੰਨਾ ਕੁਛ ਪੈਸੇ ਖਰਚਦੇ ਨੇ ਤਾਂ ਕੁਛ ਕਰਦੇ ਨੇ। ਹੁਣ ਇਸ ਹੀਰਾ ਮਹਿਲ ਦੇ ਵਿੱਚ ਸ਼ੁਰੂ ਤੋਂ ਹੀ ਇੱਕ ਗੁਰਦੁਆਰਾ ਸਾਹਿਬ ਸਥਾਪਨ ਕੀਤਾ ਗਿਆ ਸੀ ਮਹਾਰਾਜਾ ਹੀਰਾ ਸਿੰਘ ਦੁਆਰਾ, ਜੋ ਕਿ ਬਹੁਤ ਲੋਕ ਇਸ ਵਿਰਸੇ ਤੋਂ ਤੇ ਇਸ ਗੁਰਦੁਆਰਾ ਤੋਂ ਅਣਜਾਣ ਨੇ ਕਿ ਇੱਥੇ ਵੀ ਕੋਈ ਕਿਸੇ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਹੈ। ਤੇ ਮੇਰੇ ਵੀ ਪਰਿਵਾਰ ਦੇ ਵਿੱਚ ਜਾਂ ਬਹੁਤ ਰਿਸ਼ਤੇਦਾਰਾਂ ਦੇ ਵਿੱਚ ਲੋਕ ਸੀਗੇ ਜਿਨ੍ਹਾਂ ਨੂੰ ਇੱਥੇ ਦੇ ਗੁਰਦੁਆਰਾ ਸਾਹਿਬ ਬਾਰੇ ਨਹੀਂ ਪਤਾ ਸੀ। ਸੋ ਮੈਂ ਚਾਹੁੰਦਾ ਸੀ ਕਿ ਦੂਰ ਦੂਰ ਤੱਕ ਮੇਰੇ ਰਿਸ਼ਤੇਦਾਰਾਂ ਨੂੰ ਤੇ ਮੇਰੇ ਪਰਿਵਾਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ, ਸਭ ਨੂੰ ਇਸ ਗੁਰਦੁਆਰਾ ਸਾਹਿਬ ਦੀ ਮਹੱਤਤਾ ਤੇ ਇਹ ਪਤਾ ਚੱਲੇ ਵੀ ਇਸ ਮਹਿਲ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ, ਜੋ ਕਿ ਇਤਿਹਾਸ ਦੇ ਨਾਲ ਜਾਂ ਇਤਿਹਾਸ ਦੇ ਵਿੱਚ ਬਹੁਤ ਵੱਡੀ ਇੱਕ ਮਹੱਤਤਾ ਰੱਖਦਾ ਹੈ।
ਅਕਸਰ ਹੀ ਲੋਕ ਹਨਾ ਵਿਰਸੇ ਨਾਲ ਟੁੱਟਦੇ ਜਾ ਰਹੇ ਨੇ, ਤੁਹਾਨੂੰ ਕਿਵੇਂ ਦਾ, ਯਾਨੀ ਕਿ ਕਿਵੇਂ ਮਨ 'ਚ ਆਇਆ ਵੀ ਹਨਾ ਮੈਂ ਪੁਰਾਣੇ ਵਿਰਸੇ ਨਾਲ ਜੁੜਾਂ?
ਦੇਖੋ, ਲੋਕਾਂ ਦਾ ਟੁੱਟਣਾ ਕੁਝ ਕਹਿ ਨਹੀਂ ਸਕਦੇ, ਪਰ ਇਹ ਸਭ ਪੰਜਾਬ ਦੇ ਵਿੱਚ ਹੀ ਸਿਸਟਮ ਚੱਲ ਰਿਹਾ ਕਿ ਅੱਜ ਲਾਈਕ ਆਪਾਂ ਆਪਦਾ ਪੰਜਾਬੀ ਵਿਰਸਾ ਛੱਡ ਕੇ ਨਵੇਂ ਚੀਜ਼ਾਂ ਨੂੰ ਅਪਣਾ ਰਹੇ ਹਾਂ, ਜਿਵੇਂ ਵੈਸਟਰਨ ਕਲਚਰ ਨੂੰ ਅਪਣਾ ਰਹੇ ਹਾਂ। ਪਰ ਮੈਂ ਇੱਕ ਪਿੰਡ ਤੋਂ ਬਿਲੋਂਗ ਕਰਦਾ, ਫਿਰ ਨਾਭੇ ਸ਼ਹਿਰ ਵਿੱਚ ਰਹਿਣ ਦਾ ਮੈਨੂੰ ਇੱਕ ਮੌਕਾ ਮਿਲਿਆ, ਤਾਂ ਕਿ ਜੋ ਅੱਜ ਦੇਖੋ ਨਾਭਾ ਸ਼ਹਿਰ ਦੇ ਵਿੱਚ ਹੀ ਮੈਂ ਆਪਦੇ ਆਨੰਦ ਕਾਰਜ ਕਰਾ ਰਿਹਾ ਵਿਰਸੇ ਨਾਲ ਜੁੜ ਕੇ। ਅੱਜ ਮੈਂ ਇਸ ਆਨੰਦ ਕਾਰਜ ਦੇ ਦੁਆਰਾ ਬਹੁਤ ਲੋਕਾਂ ਨੂੰ ਪਤਾ ਚੱਲੇਗਾ ਇਸ ਮਹਿਲ ਤੇ ਇਸ ਗੁਰਦੁਆਰਾ ਸਾਹਿਬ ਦੀ ਮਹੱਤਤਾ ਦਾ।
ਸਤਿ ਸ਼੍ਰੀ ਅਕਾਲ ਜੀ। जैसा महल को देख रहे हैं कि एक दुल्हन की तरह सजा हुआ है, मुझे लगता है इतने सालों बाद जब यहाँ पे आनंद कारज हुआ है तो जैसे महल में वापस जान आ गई है। और उससे बड़ी बात यह है, जो यहाँ पे आनंद कारज जिसका हुआ है, उन्होंने दोनों परिवारों ने आपस में जो महाराजा हीरा सिंह जी के रूल्स थे कि कोई डाउरी ना ले, कोई ऐसे मिलनी ना हो, उसी तरह से करा है। इसमें कोई डाउरी नहीं ली, कोई मिलनी नहीं, सिर्फ माला पहना के मिलनी हुई है। तो ये देख के मुझे और ज़्यादा खुशी हुई है। ये आगे वाली जनरेशन या सीखने के लिए है कि जो डाउरी के नहीं लेना चाहिए या डाउरी के अगेंस्ट चलना चाहिए, इन लोगों ने बहुत अच्छे से उसको फॉलो किया है। बहुत खुशी है जी, बहुत खुशी है देख के। और दोनों नए जोड़े को गुरु साहब अपना आशीर्वाद रखे उनके सर पे, खूब अच्छी ज़िंदगी निकले उनके दोनों की, खूब प्रेम बना रहे दोनों के बीच में। करीब 4-5 दिन लग गए जी, 4-5 दिन लग गए।